ਜਿੱਥੇ ਅਸੀਂ ਤੁਹਾਨੂੰ sidhu moosewala ਦਾ ਜਿਹੜਾ ਹਵੇਲੀ ਦਾ ਨਜ਼ਾਰਾ ਹੈ ਉਹ ਦਿਖਾਇਆ, ਤੇ ਇਸ ਵਕਤ ਅਸੀਂ ਮੌਜੂਦ ਹਾਂ sidhu moosewala ਦੇ ਪੁਰਾਣੇ ਘਰ ਦੇ ਬਿਲਕੁਲ ਬਾਹਰ ਅਸੀਂ ਮੌਜੂਦ ਹਾਂ ਤੇ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਫਿਲਹਾਲ ਆ ਤੁਸੀਂ ਦੇਖ ਸਕਦੇ ਹੋ ਕਿ ਗੇਟ ਦੇ ਉੱਪਰ ਵੀ sidhu moosewala ਦਾ ਜਿਹੜਾ ਪ੍ਰੋਪਰ ਇੱਕ ਸਟicker ਲਗਾਇਆ ਗਿਆ ਹੈ, ਉਹਨਾਂ ਦੀ ਫੋਟੋ ਜਿਹੜੀ ਇੱਥੇ ਬਣਾਈ ਗਈ ਹੈ ਤੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਬੋਗਾ ਸਿੰਘ ਜੀ।
ਅੱਛਾ ਬਈ, ਸਿੱਧੂ ਜਦੋਂ ਬਾਹਰ ਗਿਆ ਸੀ ਉਸ ਤੋਂ ਬਾਅਦ ਜਦੋਂ ਵਾਪਸ ਆਇਆ ਸਿੰਗਰ ਬਣ ਕੇ, ਤਾਂ ਉਦੋਂ ਫਿਰ ਮਿਲਦਾ ਗਿਲਦਾ ਹੁੰਦਾ ਸੀ?
ਹੋਰ ਇੱਥੇ ਹੀ ਖੜਾ ਹੁੰਦਾ ਸੀਗਾ, ਇੱਥੇ ਹੁੰਦਾ ਸੀ, ਇੱਥੇ 10 11 11 ਵਜੇ ਤੱਕ ਖੜਾ ਰਹਿੰਦਾ ਸੀਗਾ। ਹੋਰ ਗੱਲਾਂ ਬਾਤਾਂ ਕਹਿੰਦਾ, ਚਾਚਾ ਕਹਿੰਦਾ ਤੇਰੇ ਦੰਦ ਲਵਾਈਏ, ਮੈਂ ਕਿਹਾ ਕੋਈ ਨਾ ਲਵਾਵਾਂਗੇ ਤੇਰਾ ਯਾਰ ਹਨੇ। ਹੋਰ ਵਿਚਾਰਾ ਵਧੀਆ ਸੀਗਾ, ਇਹੋ ਜਿਹਾ ਕੋਈ ਹੈ ਹੀ ਨਹੀਂ ਸੀ ਵੀ ਮੈਂ ਕਲਾਕਾਰ ਆਂਗਾ। ਹੋਰ ਸਿੱਧਾ ਸਾਦਾ ਹੀ ਭੋਲਾ ਭਾਲਾ। ਉਹਦੇ ਵੀ ਤੇ ਗਿਆ ਗਾ, ਇਹ ਗੱਡੀ ਤੇ ਗਿਆ ਗਾ, ਉਹ ਸਾਡੀ ਰੇਹੜੀ ਅੱਡੇ ਤੇ ਲੱਗੀ ਹੋਈ ਸੀਗੀ, ਹੱਥ ਖੜਾ ਕਰਕੇ ਕਹਿੰਦਾ ਮੈਂ ਮੁੜ ਕੇ ਆ ਕੇ ਕਹਿੰਦਾ ਜੂਸ ਪੀਣਾ ਗਾ ਕਹਿੰਦਾ।
ਤੁਹਾਡੇ ਕੋਲੋਂ?
ਹਾਂ, ਸਾਥੋਂ ਪੀ ਕੇ ਜਾਂਦਾ ਸੀਗਾ ਜੂਸ, ਨਾਲੇ ਕੁਲਚੇ ਨਾਲੇ ਗੋਲ ਗੱਪੇ ਖਾ ਕੇ ਜਾਂਦਾ।
ਅੱਛਾ, ਤੁਹਾਡੀ ਰੇਹੜੀਆਂ ਨੇ?
ਹਾਂ, ਉੱਥੇ ਸਾਡੀਆਂ ਰੇਹੜੀਆਂ ਨੇਗੀਆਂ। ਹਾਂ, ਉੱਥੇ ਉਹਦੇ ਵੀ ਹੱਥ ਖੜਾ ਕਰਕੇ ਗਿਆ ਗਾ, ਕਹਿੰਦਾ ਮੁੜ ਕੇ ਆ ਕੇ ਕਹਿੰਦਾ ਪੀਣਾ, ਜਿਹਦੇ ਗੋਲੀਆਂ ਲੱਗੀਆਂ ਨੇਗੀਆਂ। ਹੂੰ।
ਤੇ ਯਾਦ ਆਉਂਦੀ ਹੈ ਹੁਣ ਉਹਦੀ?
ਆਉਂਦੀ ਤਾਂ ਹੈਗੀ ਹੈ ਹੁਣ ਬਈ, ਕਰੀਏ ਕੀ ਹੁਣ ਵਿਚਾਰਾ।
ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਹੁੰਦੇ ਸੀ?
ਬਾਹਲੀਆਂ 10 ਦੇਸਾਂ ਦੇ ਮੁੰਡੇ ਖੜੇ ਹੁੰਦੇ ਸੀਗੇ। ਹਾਂ।
ਅੱਛਾ, ਬਿਲਕੁਲ ਨਹੀਂ ਇੱਦਾਂ ਦੱਸਦਾ ਸੀਗਾ ਵੀ ਮੈਂ ਸਟਾਰ ਆ, ਇੱਦਾਂ ਬਿਲਕੁਲ ਨਹੀਂ ਸੀ ਹੁੰਦਾ?
ਨਹੀਂ, ਇਹ ਤਾਂ ਹੈ ਹੀ ਨਹੀਂ ਸੀ ਵੀ ਮੈਂ ਕਲਾਕਾਰ ਹਾਂ। ਸਾਡੇ ਮੁੰਡੇ ਦੇ, ਮੇਰੇ ਭਤੀਜੇ ਸੱਟ ਵੱਜ ਗਈ, ਤਹਾਂ ਤੋਂ ਡਿੱਗ ਗਿਆ ਸੀਗਾ ਬਾਈ, ਤਹਾਂ ਤੋਂ ਇਹਨਾਂ ਵਿਚਾਰੇ ਨਾਲ ਤਾਂ ਪੈਸੇ ਦਿੱਤੇ ਤੇ ਨਾਲੇ ਮੋਈ ਦਿੱਤੀ ਤੇ ਨਾਲੇ ਕਾਜੂ ਬਦਾਮ ਪਿਸਤੇ ਸਾਰਾ ਸਮਾਨ ਦਿੱਤਾ। ਹੋਰ ਹੁਣ ਉਹਦੇ ਰਾੜ ਪਾਏ ਹੋਏ ਨੇ ਮੇਰੇ ਭਤੀਜੇ ਦੇ, ਤਹਾਂ ਤੋਂ ਡਿੱਗ ਗਿਆ ਸੀਗਾ।
ਤੇ ਉਹ ਬਿਲਕੁਲ ਇੱਥੇ ਟੋਬੇ ਦੇ ਨਾਲ ਹੀ ਬੈਠੇ ਹੁੰਦੇ ਸੀ?
ਇੱਥੇ ਹੋਰ ਇੱਥੇ ਚਾਹ ਪਾਣੀ ਪੀ ਜਾਂਦਾ, ਇੱਥੇ ਰੋਟੀਆਂ ਖਾਈ ਜਾਂਦਾ ਰਹਿੰਦਾ ਸੀ, ਭੂਪਨਾ ਬਣਾ ਕੇ, ਐਂ ਭੂਪਨਾ ਬਣਾ ਕੇ। ਹੋਰ ਇਹ ਤਾਂ ਹੈ ਹੀ ਨਹੀਂ ਸੀਗਾ ਉਹਨੂੰ।
ਅੱਛਾ, ਹੁਣ ਦੁਬਾਰਾ ਖੁਸ਼ੀਆਂ ਵਾਪਸ ਆਈਆਂ ਨੇ, ਸਿੱਧੂ ਦੇ ਘਰ 'ਚ ਕਿਲਕਾਰੀਆਂ ਗੁੰਝਣ, ਛੋਟਾ ਭਾਈ ਆ ਗਿਆ ਸਿੱਧੂ ਦਾ, ਤੇ ਰਾਤੀ ਕਹਿੰਦੇ ਪਟਾਕੇ ਬੜੇ ਚੱਲੇ।
ਹਾਂ ਹਾਂ ਹਾਂ, ਜਮਾ ਬਈ ਬਾਹਲੇ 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 ਆ, ਅੱਧੀ ਰਾਤ ਤੱਕ ਪਈ ਗਏ ਨੇ, ਬਾਹਲਾ ਇਕੱਠ ਸੀਗਾ ਉੱਥੇ, ਬਾਹਲਾ ਇਕੱਠ।
ਅੱਛਾ, ਰਾਤੀ ਗਏ ਸੀ
ਹਾਂ, ਗਏ ਸੀਗੇ ਸਾਰੇ। ਮੇਰਾ ਵੱਡਾ ਭਤੀਜਾ ਵੀ ਇਹਨਾਂ ਦੀ ਕੰਮ ਕਰਾਉਂਦਾ ਹੈਗਾ, ਵੱਡਾ ਭਤੀਜਾ ਵੀ। ਮੈਂ ਵੀ ਹਵੇਲੀ 'ਚ ਵਗ ਜਾਣਾ, ਅੰਦਰ ਵਗ ਜਾਣਾ। ਉੱਦੇ ਅਸੀਂ ਲੱਕੜਾਂ ਪਾੜੀਆਂ, ਲੱਕੜਾਂ ਚਰਿਆ ਕੇ ਲਿਆਤੀਆਂ, ਫਿਰ ਉਹ ਦੀਵਾਰ, ਹਾਂ, ਤੇ ਐਂ ਦੀਵਾਰ ਮੈਂ ਡਿੱਗੀ ਪਈ ਸੀਗੀ, ਉਹ ਸਾਰੀ ਢਾਹ ਕੇ ਫਿਰ ਦੁਬਾਰੇ ਫੇਰ ਕੱਢੀ ਹੈਗੀ।
ਹਵੇਲੀ 'ਚ, ਨਾਲ ਕੰਮ ਵੀ ਕਰਵਾਇਆ।
ਉੱਥੇ ਹੀ ਸਾਰਾ ਕੰਮ ਧੰਦਾ ਮਾਂਜਾ ਹੁੰਦਾ, ਝਾੜੂ ਝੂੜੂ ਸਾਰਾ ਕੁਛ ਕਰਦੇ ਹੈਗੇ।
ਤੇ ਹੁਣ ਜਿਹੜੀਆਂ ਤੁਹਾਡੀਆਂ ਗੋਲ ਗੱਪੇ ਦੀਆਂ ਜਾਂ ਟਿੱਕੀਆਂ ਜਾਂ ਜਿਹੜੀਆਂ ਵੀ ਰੇਹੜੀਆਂ ਨੇ, ਉਹ ਕਿੱਥੇ ਲਾਈਆਂ ਹੁਣ?
ਹਾਂ, ਉਹ ਅੱਡੇ 'ਤੇ ਹੈਗੀਆਂ ਤੇ ਉਹ ਸਮਾਧ 'ਤੇ ਹੈਗੀਆਂ ਜੂਸ।
ਅੱਛਾ, ਸਮਾਧ ਤੇ ਵੀ ਲਾਈਆਂ ਨੇ।
ਹਾਂ, ਹੋਰ ਜੂਸ।
ਅੱਛਾ, ਇਹ ਦੇਖ ਲਓ ਵੀ ਸਿੱਧੂ ਮਰ ਕੇ ਵੀ ਕਹਿ ਲਓ ਕਿ ਤੁਹਾਨੂੰ ਰਿਜ਼ਕ ਪਾ ਗਿਆ।
ਹਾਂ ਹਾਂ, ਰਿਸ਼ਕ ਪਾ ਗਿਆ ਬਈ ਸਾਰਿਆਂ ਨੂੰ। ਦੇਸਾਂ ਦੀਆਂ ਦੁਕਾਨਾਂ ਨੇਗੀਆਂ ਬਾਈ, ਆ ਉਰਾਂ ਹਵੇਲੀ ਤੋਂ ਲਾ ਕੇ ਉਹ ਸਮਾਧ ਤੇ ਕਹੋ ਦੇਸਾਂ ਦੀਆਂ ਦੁਕਾਨਾਂ ਨੇਗੀਆਂ, ਸਾਰੇ ਕਾਸੇ ਦੀਆਂ A to Z। ਹਾਂ,
ਅੱਛਾ, ਜਦੋਂ ਇੱਥੇ ਵੱਡੇ ਵੱਡੇ ਬੰਦੇ ਆਉਂਦੇ ਸੀਗੇ ਸਿੱਧੂ ਨੂੰ ਸ਼ੂਟ ਇੱਥੇ ਸ਼ੂਟਿੰਗ ਕਰਦੇ ਹੁੰਦੇ ਸੀ ਸਾਰਾ।
ਇੱਥੇ ਕਿਉਂ ਬਾਹਲਾ ਇਕੱਠ ਹੁੰਦਾ ਸੀ, ਲੰਘਣ ਨੂੰ ਥਾਂ ਹੀ ਨਹੀਂ ਹੁੰਦਾ ਸੀਗਾ। ਗੱਡੀਆਂ, ਮੋਟਰਸਾਈਕਲ ਦੇਸਾਂ ਦੇ, ਹੋਰ ਐਂ ਪੁਲਿਸ ਵਾਲੇ ਖੜੇ ਹੁੰਦੇ ਸੀਗਾ, ਇੱਧਰ ਖੜੇ ਸੀ, ਇੱਧਰ ਖੜੇ ਹੁੰਦੇ, ਇੱਧਰ ਖੜੇ ਹੁੰਦੇ।
ਨਿੱਕੇ ਨਿੱਕੇ ਸਿੱਧੂ ਦੀ ਫੋਟੋ ਦੇਖੀ?
ਨਾ, ਬੁੱਕਲ ਚ ਲਈ ਬੈਠਾ, ਐਂ ਲਈ ਬੈਠਾ ਹੈਗਾ ਮੇਰਾ ਪਿਓ।
ਬਾਪੂ balkaur singh.
ਹਾਂ ਹਾਂ, ਐਂ ਲਈ ਬੈਠਾ ਹੈਗਾ, ਹਾਂ।
ਦੇਖੀ ਫੋਟੋ?
ਹਾਂ, ਕੱਲ ਦੇਖੀ।
ਜਮਾ ਜਮਾ ਸਿੱਧੂ ਵਰਗਾ।
ਜਮੀ ਸੇਮ ਟੂ ਸੇਮ ਬਈ, ਜਮਾ, ਹਾਂ।
ਜਦੋਂ ਸਿੱਧੂ ਇੱਥੋਂ ਛੋਟਾ ਹੁੰਦਾ ਸੀਗਾ ਤੇ ਉਦੋਂ
ਸਾਈਕਲ ਤੇ ਜਾਂਦਾ ਹੁੰਦਾ ਸੀ ਕੱਖ ਲੈਣ, ਆਹ ਸੀਗਾ ਇਹਨਾਂ ਦਾ, ਆਹ ਖੋਖਰ ਨਹੀਂ ਖੇਤ ਸੀਗਾ, ਸਾਈਕਲ ਤੇ ਜੂੜਾ ਕਰਿਆ ਹੁੰਦਾ ਸੀਗਾ। ਹੂੰ।
ਜੀ, ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਹ ਸਿੱਧੂ ਜੀ, ਸ਼ੁਕਰੀਆ ਜੀ। sidhu moosewala ਦੇ ਪਿੰਡ ਦੇ ਜਿਹੜੇ ਲੋਕ ਨੇ ਇੱਥੇ ਖੜੇ ਨੇ, ਮੌਜੂਦ ਨੇ। ਤੇ ਇਹ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਈਏ ਪੁਰਾਣਾ ਘਰ ਸਿੱਧੂ ਮੂਸੇਵਾਲੇ ਦਾ। ਇਹ ਪੁਰਾਣਾ ਘਰ ਹੈ, ਇੱਥੋਂ ਹੀ ਸ਼ੁਰੂਆਤ ਹੋਈ ਸੀਗੀ। ਇੱਥੋਂ ਹੀ ਬਾਈ sidhu moosewala ਇੱਥੋਂ ਹੀ ਕੈਨੇਡਾ ਗਿਆ ਸੀ। ਕੈਨੇਡਾ ਜਾ ਕੇ ਇੱਕ ਵੱਡਾ ਸਿੰਗਰ ਬਣਿਆ ਸੀ ਤੇ ਉਸ ਤੋਂ ਬਾਅਦ ਐਡਾ ਵੱਡਾ ਨਾਮਣਾ ਖੱਟ ਕੇ ਵਾਪਸ ਇੱਥੇ ਆ ਕੇ ਰਹਿਣ ਲੱਗ ਪਿਆ ਸੀ। ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੇ ਪਿੰਡੋਂ ਥੋੜਾ ਬਾਹਰ ਹਵੇਲੀ ਪਾਈ ਸੀਗੀ। ਤੇ ਇੱਕ ਵਾਰ ਤੁਹਾਨੂੰ ਉਸ ਲੋਕੇਸ਼ਨ ਤੇ ਵੀ ਲੈ ਕੇ ਚੱਲਦੇ ਹਾਂ ਜਿੱਥੇ ਦੱਸਦੇ ਨੇ ਕਿ ਸਿੱਧੂ ਬਾਈ ਜਿਹੜਾ ਇੱਥੋਂ ਹੀ ਘਰ ਤੋਂ ਬਾਹਰ ਨਿਕਲ ਕੇ ਇੱਥੇ ਮੰਜਾ ਜਿਹੜਾ ਡਿੱਠਾ ਹੁੰਦਾ ਸੀ, ਤਾਂ ਬਾਈ ਇੱਥੇ ਹੀ ਬੈਠ ਕੇ ਜਿਹੜਾ ਆ ਲੋਕਾਂ ਦੇ ਨਾਲ ਜਾਂ ਬਜ਼ੁਰਗਾਂ ਦੇ ਨਾਲ ਬੈਠ ਕੇ ਗੱਪਾਂ ਮਾਰਦਾ ਹੁੰਦਾ ਸੀ, ਗੱਲਾਂ ਬਾਤਾਂ ਕਰਦਾ ਹੁੰਦਾ ਸੀ। ਤਾਂ ਇਹ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਇਹ ਟੋਬਾ ਦੇਖਿਆ ਹੋਵੇਗਾ, ਸਿੱਧੂ ਬਾਈ ਦੇ ਕਈ ਗਾਣਿਆਂ ਦੇ ਵਿੱਚ ਵੀ ਇਹ ਟੋਬਾ ਦਿਖਾਇਆ ਗਿਆ ਹੈ। ਇੱਥੋਂ ਪਿੰਡ ਤੋਂ ਇਸੇ ਘਰ ਤੋਂ ਸ਼ੁਰੂਆਤ ਹੋਈ ਸੀਗੀ ਸਿੱਧੂ ਬਾਈ ਦੀ ਤੇ ਐਡਾ ਵੱਡਾ ਨਾਮ ਖੱਟ ਲਿਆ ਸੀ ਬਾਈ ਨੇ ਤੇ ਕੈਨੇਡਾ ਤੱਕ, ਪੂਰੇ ਵਰਲਡ ਲੈਵਲ ਤੱਕ ਵੱਡੇ ਵੱਡੇ ਜਿਹੜੇ ਡਰੇਕ ਵਰਗੇ ਸਿੰਗਰ ਨੇ ਬਾਈ ਨੂੰ ਫੋਲੋ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਛੋਟਾ ਜਿਹਾ ਪਿੰਡ ਹੈ ਮਾਨਸੇ ਦਾ ਮੂਸਾ, ਮੂਸੇ ਨੂੰ ਪੂਰੀ ਦੁਨੀਆ ਦੇ ਵਿੱਚ sidhu moosewala ਨੇ ਆਪਣਾ ਜਿਹੜਾ ਆਪਣੇ ਦਮ ਤੇ ਇੱਕ ਵੱਡਾ ਸਟਾਰ ਬਣ ਕੇ ਮੂਸੇ ਦਾ ਜਿਹੜਾ ਨਾਮ ਹੈ ਪੂਰੀ ਦੁਨੀਆ ਦੇ ਵਿੱਚ ਚਮਕਾ ਦਿੱਤਾ ਸੀ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, Dainik Savera TV, ਮਾਨਸਾ।